ਐਸਪੀ ਸਾਹਿਬ, ਰਾਏਧਰਾਣਾ ਪਿੰਡ ਪਹੁੰਚੇ ਹੋ ਜਾਇਦਾਦ ਫਰੀਜ਼ ਕਰਨ, ਮਾਮਲਾ ਕੀ ਹੈ ਜੀ ਪੂਰਾ?
ਇਹ ਮੌਜੂਦਾ ਸਰਪੰਚ ਗੁਰਜੀਤ ਸਿੰਘ ਇਲੀਅਸ ਭੂਰਾ ਫੌਜੀ, ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਜੋ ਕੰਪੀਟੈਂਟ ਅਥਾਰਟੀ ਤੋਂ ਪ੍ਰੋਪਰਟੀ ਫਰੀਜ਼ਿੰਗ ਦੇ ਆਰਡਰਸ ਸੀਗੇ, ਉਹ ਇਹਨਾਂ ਨੂੰ ਵੈਸੇ ਵੀ ਡਾਕ ਰਾਹੀਂ ਡਿਲੀਵਰ ਹੋ ਚੁੱਕੇ ਨੇ ਤੇ ਉਹਦਾ ਜਿਹੜਾ ਬਣਦੀ ਪ੍ਰੋਸੈਸ ਹੈ, ਇਹਨਾਂ ਦੇ ਇੱਥੇ ਡਿਸਪਲੇ ਕਰਨਾ ਸੀ। ਉਹਦੇ ਲਈ ਮੈਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਏ ਹਾਂ ਤੇ ਉਹ ਆਰਡਰਸ ਇੱਥੇ ਚਿਪਕਾਏ ਅਸੀਂ।
ਇਹ ਇਕੱਲਾ ਮਕਾਨ ਹੈ ਜਾਂ ਹੋਰ? ਸਰ, ਇਕੱਲਾ ਮਕਾਨ ਫਰੀਜ਼ ਹੋਇਆ ਜਾਂ ਕੋਈ ਪ੍ਰਾਪਰਟੀ ਹੋਰ ਵੀ ਨਾਲ ਅਟੈਚ?
ਨਹੀਂ, ਇਹਦੇ 'ਚ ਇਹਨਾਂ ਦੇ ਨਾ 27 ਕਨਾਲ ਜ਼ਮੀਨ ਦੇ ਆਰਡਰਸ ਨੇ, ਠੀਕ ਹੈ। ਇਹਨਾਂ ਦੇ ਅਕਾਊਂਟਸ ਜਿਹੜੇ ਇਹਨਾਂ ਦੇ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਕਾਊਂਟਸ ਨੇ, ਉਹ ਅਕਾਊਂਟ ਵੀ ਫਰੀਜ਼ ਹੋਏ ਨੇ, ਠੀਕ ਹੈ ਜੀ। ਤੇ ਹਾਂਜੀ, ਹਾਂ, ਟਰੈਕਟਰ ਤੇ ਅਕਾਊਂਟਸ ਤੇ ਪ੍ਰਾਪਰਟੀ 27 ਕਨਾਲ, ਇਹ ਸਾਰੇ ਦੇ ਫਰੀਜ਼ਿੰਗ ਆਰਡਰਸ ਨੇ। ਤੇ ਦੂਸਰਾ ਮੈਂ ਦੱਸਣਾ ਚਾਹ ਰਿਹਾ ਵੀ ਇਹਦੀ ਬੜੀ ਸਖਤ ਸੰਕੇਤ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਸਾਲ ਦੇ ਵਿੱਚ 24 ਚ ਅਸੀਂ 12 ਕੇਸ ਤਿਆਰ ਕਰਕੇ ਭੇਜੇ ਸੀ। 12 ਦੇ ਵਿੱਚੋਂ ਸਾਡੇ 9 ਦੇ ਆਰਡਰਸ ਆ ਗਏ ਸੀਗੇ, 3 ਪ੍ਰੋਸੈਸ 'ਚ ਨੇ। ਤੇ ਇਹ ਕੇਸ ਤਾਂ ਅਸੀਂ ਜਨਵਰੀ ਮਹੀਨੇ 'ਚ ਭੇਜਿਆ ਸੀਗਾ ਤੇ ਵਿਦਇਨ 20 ਡੇਜ਼ ਵੀ ਇਹ ਕੇਸ ਫਰੀਜ਼ਿੰਗ ਆਰਡਰਸ ਹੋ ਕੇ ਆ ਗਏ ਉੱਥੋਂ। ਤੇ ਦੂਸਰਾ ਇੱਕ ਹੋਰ ਗੱਲ ਮੈਂ ਦੱਸਣੀ ਚਾਹੁੰਦਾ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਡਾ ਜਿਹੜਾ ਰਵੱਈਆ ਐਨਡੀਪੀਐਸ ਜਿਹੜੇ ਸਮਗਲਰਸ ਨੇ ਉਹਨਾਂ ਦੇ ਖਿਲਾਫ, ਇੱਕ ਮਹੀਨੇ 'ਚ ਅਸੀਂ 27 ਮੁਕੱਦਮੇ ਦਰਜ ਕੀਤੇ ਨੇ। ਜਿੱਦਣ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ, ਉਦਣ ਤੋਂ ਲੈ ਕੇ ਅੱਜ ਤੱਕ ਅਸੀਂ 16 ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਹਦੇ ਵਿੱਚ 4 ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਨੇ। ਸੋ ਸਾਰੇ ਇਹੋ ਜਿਹੇ ਸਮਗਲਰਸ ਨੂੰ ਅਸੀਂ ਵਾਰਨ ਕਰਨਾ ਚਾਹੁੰਦੇ ਹਾਂ ਵੀ ਬਾਜ ਆ ਜਾਣ। ਪੁਲਿਸ ਦਾ ਰਵੱਈਆ ਸ਼ੁਰੂ ਤੋਂ ਸਖਤ ਸੀਗਾ ਤੇ ਹੁਣ ਹੋਰ ਜ਼ਿਆਦਾ ਗਵਰਨਮੈਂਟ ਇਸ ਗੱਲ ਤੇ ਧਿਆਨ ਦੇ ਰਹੀ ਹੈ ਤੇ ਬੜੀ ਸਖਤੀ ਨਾਲ ਨਜਿੱਠਿਆ ਜਾਊਗਾ ਸਭ ਨੂੰ।
ਗੁਰਜੀਤ ਸਿੰਘ ਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਜਿਹੜਾ ਮਾਮਲੇ ਦੇ ਵਿੱਚ ਇਹਨਾਂ ਦੀ ਫਰੀਜ਼ ਹੋਈ ਹੈ?
3 ਮੁਕੱਦਮੇ ਦਰਜ ਨੇ।
ਅੱਛਾ, ਐਨਡੀਪੀਐਸ ਦੇ ਜੀ?
ਹਾਂਜੀ।
ਸਰ, ਇਹ ਜਿਹੜੀ ਇਹ ਪ੍ਰਾਪਰਟੀ ਸੀਲ ਫਰਿਜ ਕੀਤੀ ਗਈ ਹੈ, ਇਹਦੇ ਸੰਬੰਧ ਵਿੱਚ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਲੋਨ ਲੈ ਕੇ ਵੀ ਬਣਾਈ ਹੈ ਇਸ ਸੰਬੰਧੀ।
ਸਰ, ਉਹਦੀ ਜੋ ਇਹਨਾਂ ਨੇ ਆਪਣੇ ਇਸ ਗੱਲ ਬਾਰੇ ਕਹਿਣਾ, ਉਹਨੂੰ ਕੰਟੈਸਟ ਕਰ ਲੈਣਗੇ ਜਿੱਥੇ ਵੀ ਕਰਨਾ, ਕੋਰਟ 'ਚ ਜਾਂ ਜਿੱਥੇ ਵੀ ਕੰਪੀਟੈਂਟ, ਹਾਂ, ਜਿੱਥੇ ਵੀ, ਹਾਂ, ਉਹ ਇਹਨਾਂ ਦਾ ਰਾਈਟ ਜੋ ਹੈ ਆਪਣਾ ਅਵੇਲ ਕਰਨਗੇ।
ਅਪੀਲ ਕਰ ਸਕਦੇ ਹੈ।
ਸਰ, ਇਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੀ ਅਕਾਊਂਟ ਫਰੀਜ਼ ਹੋਏ ਤੇ ਇੱਕ ਟਾਈਲਸ ਫੈਕਟਰੀ ਵੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਪਰਿਵਾਰਕ ਮੈਂਬਰਾਂ ਦੇ ਵੀ ਅਕਾਊਂਟ ਫਰੀਜ਼ ਹੋਏ ਨੇ।
ਤੇ ਇੱਕ ਜਿਹੜੀ ਨਵੀਂ ਮੁਹਿੰਮ ਸ਼ੁਰੂ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ, ਉਹਦੇ ਤਹਿਤ ਵੀ ਕੋਈ ਕਾਰਵਾਈ ਜਿਹੜੀ ਹੈ ਲਗਾਤਾਰ ਆਪਣੇ ਜ਼ਿਲ੍ਹੇ ਦੇ ਵਿੱਚ?
ਹਾਂਜੀ, ਉਹਦੇ 'ਚ ਮੈਂ ਤੁਹਾਨੂੰ ਦੱਸ ਰਿਹਾ ਕਿ ਵੈਸੇ ਉਹ ਜਿੱਦਣ ਤੋਂ ਸ਼ੁਰੂ ਹੋਈ ਹੈ ਉਸ ਦਿਨ ਤੋਂ ਪਹਿਲਾਂ, ਮਤਲਬ ਪਿਛਲੇ ਮਹੀਨੇ 'ਚ ਅਸੀਂ 27 ਮੁਕੱਦਮੇ ਦਰਜ ਕਰ ਚੁੱਕੇ ਹਾਂ, ਲੇਕਿਨ ਉਸ ਦਿਨ ਤੋਂ 23 ਫਰਵਰੀ ਤੋਂ ਹੁਣ ਤੱਕ 16 ਮੁਕੱਦਮੇ ਦਰਜ ਕੀਤੇ ਨੇ, ਜਿਹਦੇ ਚੋਂ 4 ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਕੀਤੇ ਨੇ।
ਇੱਕ ਇਹ ਮੁਹਿੰਮ।